Welcome to my channel. ਅੱਜ ਅਸੀਂ ਘੀਆ ਤੋਂ ਇੱਕ ਨਵੀਂ ਰੈਸਪੀ ਬਣਾ ਰਹੇ ਹਾਂ। ਅੱਜ ਕੱਲ ਆਮ ਤੌਰ ਤੇ ਘੀਆ ਜਿਹੜੀ ਹੈ ਮਿਲ ਜਾਂਦੀ ਹੈ ਤੇ ਸੀਜ਼ਨਲ ਹੁੰਦੀ ਹੈ ਇਹ, ਤੇ ਅਸੀਂ ਇਹਦੇ ਤੋਂ ਵੱਖਰੀ ਵੱਖਰੀ ਤਰ੍ਹਾਂ ਦੀ ਜਿਹੜੀ ਆ ਰੈਸਪੀ ਤਿਆਰ ਕਰਕੇ ਖਾ ਸਕਦੇ ਹਾਂ। ਇੱਕ ਦੋ ਵਾਰ ਘੀਆ ਦੀ ਸਬਜ਼ੀ ਖਾਣ ਤੋਂ ਬਾਅਦ ਸਾਡਾ ਦਿਲ ਨਹੀਂ ਕਰਦਾ ਕਿ ਘੀਆ ਨੂੰ ਅਸੀਂ ਘਰ ਵਿੱਚ ਲਿਆਈਏ, ਲੇਕਿਨ ਸਾਡੀ ਜਿਹੜੀ ਬਗੀਚੀ ਦੇ ਵਿੱਚ ਘੀਆ ਹੋਇਆ ਆ ਤੇ ਅਸੀਂ ਸੋਚਿਆ ਇੱਕ ਨਵੀਂ ਤਰ੍ਹਾਂ ਦੀ ਰੈਸਪੀ ਜਿਹੜੀ ਹੈ ਤੁਹਾਡੇ ਨਾਲ ਸ਼ੇਅਰ ਕੀਤੀ ਜਾਵੇ। ਆਓ ਦੇਖੀਏ ਅਸੀਂ ਘੀਆ ਲਿਆ, ਉਹਨੂੰ ਅਸੀਂ ਕਿਸ ਤਰ੍ਹਾਂ ਤਿਆਰ ਕਰਦੇ ਹਾਂ।
ਹਾਂਜੀ, ਅਸੀਂ ਘੀਆ ਲਿਆ ਆ। ਸਾਡਾ ਅੱਧਾ ਕਿਲੋ ਘੀਆ ਹੈਗਾ ਆ। ਇਹ ਸਾਡਾ ਆਰਗੈਨਿਕ ਘੀਆ ਆ। ਆਪਾਂ ਇਹਦੀ ਅੱਜ ਬਰਫੀ ਬਣਾਵਾਂਗੇ। ਇਹਨੂੰ ਪਹਿਲਾਂ ਅਸੀਂ ਛਿੱਲ ਕੇ ਤਿਆਰ ਕਰ ਲਈਏ। ਪਹਿਲਾਂ ਅਸੀਂ ਇਹਨੂੰ ਅੱਛੀ ਤਰ੍ਹਾਂ ਵਾਸ਼ ਕਰ ਲਿਆ। ਹੁਣ ਅਸੀਂ ਇਹਦੀ ਛਿੱਲ ਜਿਹੜੀ ਹੈ ਉਤਾਰ ਲਾਂਗੇ। ਹਾਂਜੀ, ਦੇਖੋ ਘੀਆ ਅਸੀਂ ਇਸ ਤਰੀਕੇ ਦੇ ਨਾਲ ਤਿਆਰ ਕਰ ਲਿਆ ਛਿੱਲ ਕੇ। ਹੁਣ ਅਸੀਂ ਇਹਨੂੰ ਕੱਦੂਕਸ ਕਰ ਲਾਂਗੇ। ਹਾਂਜੀ, ਤੁਸੀਂ ਇਹਨੂੰ ਬਰੀਕ ਪਾਸਿਓਂ ਵੀ ਕੱਦੂਕਸ ਕਰ ਸਕਦੇ ਆ। ਮੈਂ ਇਹਨੂੰ ਮੋਟੇ ਵਾਲੇ ਪਾਸਿਓਂ ਕਰ ਰਹੀ ਹਾਂ। ਜਿੱਧਰੋਂ ਮਰਜ਼ੀ ਤੁਸੀਂ ਇਹਨੂੰ ਕੱਦੂਕਸ ਜਿਹੜਾ ਆ ਕਰ ਸਕਦੇ ਆ। ਇਸ ਤਰੀਕੇ ਆਪਾਂ ਸਾਰਾ ਜਿਹੜਾ ਘੀਆ ਕੱਦੂਕਸ ਕਰ ਲੈਣਾ ਹੈ। ਦੇਖੋ, ਇਸ ਤਰੀਕੇ ਨਾਲ ਹੋ ਜਾਣਾ ਇਹ।
ਘੀਆ ਦੇਖੋ ਅਸੀਂ ਕੱਦੂਕਸ ਕਰ ਲਿਆ ਆ। ਤੁਸੀਂ ਹਮੇਸ਼ਾ ਘੀਆ ਜਿਹੜਾ ਆ ਬਿਨਾਂ ਬੀਜ ਵਾਲਾ ਲੈਣਾ, ਪੱਕਿਆ ਨਾ ਹੋਵੇ, ਤੇ ਬਿਲਕੁਲ ਇਸ ਤਰ੍ਹਾਂ ਤੁਸੀਂ ਉਹਨੂੰ ਪਚਰ ਕੇ ਤਿਆਰ ਕਰ ਲੈਣਾ ਆ। ਹਾਂਜੀ, ਇੱਧਰ ਮੈਂ ਪੰਜ ਤੋਂ ਛੇ ਚਮਚੇ ਜਿਹੜੇ ਚੀਨੀ ਲੈ ਲਈ ਹੈ, ਕਿਉਂਕਿ ਮੈਂ ਚੀਨੀ ਘੱਟ ਪਾਉਣੀ ਆ। ਤੁਸੀਂ ਟੇਸਟ ਦੇ ਅਕੋਰਡਿੰਗਲੀ ਹੋਰ ਵੀ ਪਾ ਸਕਦੇ ਆ। ਮੇਜਰਮੈਂਟ ਦੇ ਅਕੋਰਡਿੰਗਲੀ ਜੇ ਅਸੀਂ ਦੇਖੀਏ ਤਾਂ ਅੱਧਾ ਕਿਲੋ ਘੀਆ ਹੋਵੇ ਤਾਂ ਸਾਡੀ ਡੇਢ ਸੌ ਗ੍ਰਾਮ ਚੀਨੀ ਪਊਗੀ, ਲੇਕਿਨ ਮੈਂ ਪੰਜ ਤੋਂ ਸੱਤ ਚਮਚੇ ਚੀਨੀ ਜਿਹੜੀ ਆ ਉਹ ਲਈ ਆ। ਇੱਧਰ ਮੈਂ ਮਿਲਕ ਪਾਊਡਰ ਲੈ ਲਿਆ। ਮੈਂ ਸਿਰਫ ਇਹ ਮਿਲਕ ਪਾਊਡਰ ਦੇ ਨਾਲ ਹੀ ਤਿਆਰ ਕਰੂੰਗੀ। ਤੁਸੀਂ ਦੂਸਰਾ ਮਿਲਕ ਵੀ ਯੂਜ਼ ਕਰ ਸਕਦੇ ਆ। ਇੱਧਰ ਮੈਂ ਗ੍ਰੀਨ ਕਲਰ ਲਿਆ ਹੈ, ਆਪਸ਼ਨਲ ਹੈ ਬਿਲਕੁਲ, ਤੇ ਮੈਂ ਥੋੜਾ ਜਿਹਾ ਜ਼ਰੂਰ ਪਾ ਲਵਾਂਗੀ। ਆਓ ਦੇਖੀਏ। ਹਾਂਜੀ, ਅਸੀਂ ਇੱਕ ਕੜਾਹੀ ਲੈ ਲਈ ਹੈ। ਹੁਣ ਅਸੀਂ ਇਹਦੇ ਵਿੱਚ ਘਿਓ ਪਾ ਲਾਂਗੇ। ਇੱਕ ਚਮਚ ਮੈਂ ਦੇਸੀ ਘਿਓ ਲੈ ਲਿਆ ਆ। ਹਾਂਜੀ, ਘਿਓ ਸਾਡਾ ਮੈਲਟ ਹੋ ਗਿਆ ਆ। ਇਹਦੇ ਵਿੱਚ ਅਸੀਂ ਘੀਆ ਜਿਹੜਾ ਹੈ ਸ਼ਿਫਟ ਕਰ ਦੇਣਾ ਸਾਰਾ। ਇਹਦੇ ਵਿੱਚ ਅਸੀਂ ਘੀਆ ਜਿਹੜਾ ਹੈ ਸ਼ਿਫਟ ਕਰ ਦੇਣਾ ਸਾਰਾ। ਔਰ ਇਹਨੂੰ ਅਸੀਂ ਭੁੰਨਾਂਗੇ। ਅਸੀਂ ਮੀਡੀਅਮ ਫਲੇਮ ਤੇ ਜਿਹੜਾ ਇਹ ਘੀਆ ਭੁੰਨਦੇ ਰਹਿਣਾ ਆ, ਇਸ ਤਰੀਕੇ ਦੇ ਨਾਲ ਹਿਲਾਉਂਦੇ ਰਹਿਣਾ ਆ।
ਹਾਂਜੀ, ਦੇਖੋ, ਇਸ ਤਰੀਕੇ ਦੇ ਨਾਲ ਤੁਸੀਂ ਇਹਨੂੰ ਭੁੰਨਦੇ ਜਾਣਾ ਆ। ਦੇਖੋ, ਘੀਏ ਨੇ ਵੀ ਪਾਣੀ ਛੱਡ ਦਿੱਤਾ ਆ। ਤੁਸੀਂ ਇਸ ਤਰੀਕੇ ਦੇ ਨਾਲ ਜਿੰਨੀ ਦੇਰ ਤੱਕ ਘੀਆ ਜਿਸ ਤਰ੍ਹਾਂ ਇਸ ਤਰ੍ਹਾਂ ਇਕੱਠਾ ਜਿਹਾ ਨਹੀਂ ਹੋ ਜਾਂਦਾ, ਤੁਸੀਂ ਇਹਨੂੰ ਭੁੰਨਦੇ ਰਹਿਣਾ। ਹਾਂਜੀ, ਦੇਖੋ, ਹੌਲੀ ਹੌਲੀ ਦੇਖੋ ਅਸੀਂ ਇਹਨੂੰ ਇੰਨਾ ਪਕਾਇਆ, ਜਿਹੜਾ ਘੀਏ ਨੇ ਪਾਣੀ ਛੱਡਿਆ ਸੀ ਉਹਦੇ ਵਿੱਚ ਹੀ ਅਸੀਂ ਇਹਨੂੰ ਪਕਾ ਲਿਆ। ਸਾਨੂੰ ਜ਼ਿਆਦਾ ਘਿਓ ਦੀ ਲੋੜ ਵੀ ਨਹੀਂ ਪੈਂਦੀ ਇਸ ਮਠਿਆਈ ਦੇ ਵਿੱਚ। ਦੇਖੋ, ਜਿਹੜਾ ਘੀਏ ਦਾ ਪਾਣੀ ਸੀ ਉਹਦੇ ਵਿੱਚ ਹੀ ਜਿਹੜਾ ਘੀਆ ਆ, ਦੇਖੋ ਪੱਕ ਰਿਹਾ ਆ ਤੇ ਕਿੰਨਾ ਘੱਟ ਰਹਿ ਗਿਆ ਆ। ਇਹਨੂੰ ਅਸੀਂ ਹੋਰ ਥੋੜਾ ਜਿਹਾ ਪਕਾਵਾਂਗੇ ਜਦੋਂ ਤੱਕ ਇਹ ਪਾਣੀ ਜਿਹੜਾ ਆ ਸੁੱਕ ਨਹੀਂ ਜਾਂਦਾ। ਹਾਂਜੀ, ਦੇਖੋ, ਜਦੋਂ ਇੰਨਾ ਪੱਕ ਜਾਵੇ ਫਿਰ ਅਸੀਂ ਇਹਦੇ ਵਿੱਚ ਚੀਨੀ ਪਾ ਲਾਂਗੇ। ਚੀਨੀ ਨੂੰ ਅੱਛੀ ਤਰ੍ਹਾਂ ਘੋਲ ਲਾਂਗੇ ਤੇ ਇਹਨੂੰ ਥੋੜਾ ਜਿਹਾ ਹੋਰ ਪੱਕਣ ਦੇਵਾਂਗੇ। ਬਿਲਕੁਲ ਇਸ ਤਰ੍ਹਾਂ ਦੋ ਤਿੰਨ ਵਾਰ ਹਿਲਾ ਕੇ ਫਿਰ ਅਸੀਂ ਇਹਦੇ ਵਿੱਚ ਫੂਡ ਕਲਰ ਜਿਹੜਾ ਐਡ ਕਰਾਂਗੇ। ਫੂਡ ਕਲਰ ਜਿਹੜਾ ਬਿਲਕੁਲ ਆਪਸ਼ਨਲ ਆ। ਮੈਂ ਇਸ ਵਿੱਚ ਫੂਡ ਕਲਰ ਇਸ ਲਈ ਪਾ ਰਹੀ ਹਾਂ ਕਿ ਥੋੜਾ ਜਿਹਾ ਅਟਰੈਕਟਿਵ ਹੋ ਜਾਂਦੀ ਹੈ ਮਠਿਆਈ, ਇਸ ਕਰਕੇ ਮੈਂ ਥੋੜਾ ਜਿਹਾ ਫੂਡ ਕਲਰ ਐਡ ਕਰੂੰਗੀ। ਬਿਲਕੁਲ ਇੱਕ ਪਿੰਚ ਦੇ ਬਰਾਬਰ ਅਸੀਂ ਜਿਹੜਾ ਫੂਡ ਕਲਰ ਹੈ ਉਹ ਇਹਦੇ ਵਿੱਚ ਐਡ ਕਰ ਲਾਂਗੇ। ਅੱਛੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ। ਫੂਡ ਕਲਰ ਪਾਉਣ ਤੋਂ ਬਾਅਦ, ਚੀਨੀ ਪਾਉਣ ਤੋਂ ਬਾਅਦ ਦੇਖੋ ਥੋੜਾ ਜਿਹਾ ਫਿਰ ਇਸ ਦੇ ਵਿੱਚ ਪਾਣੀ ਪਾਣੀ ਆ ਗਿਆ। ਇਹਨੂੰ ਫਿਰ ਅਸੀਂ ਪਕਾਉਂਦੇ ਹੋਏ ਇਹਨੂੰ ਪਾਣੀ ਨੂੰ ਸੁਕਾ ਲਾਂਗੇ। ਮੀਡੀਅਮ ਜਿਹੜੀ ਫਲੇਮ ਰੱਖ ਕੇ ਤੁਸੀਂ ਇਹਨੂੰ ਪਕਾਉਣਾ ਆ। ਦੇਖੋ, ਚੀਨੀ ਔਰ ਫੂਡ ਕਲਰ ਪਾ ਕੇ ਅਸੀਂ ਥੋੜਾ ਜਿਹਾ ਇਹਨੂੰ ਪਕਾ ਲਿਆ। ਹੁਣ ਅਸੀਂ ਇਹਦੇ ਵਿੱਚ ਮਿਲਕ ਪਾਊਡਰ ਜਿਹੜਾ ਐਡ ਕਰਾਂਗੇ। ਮਿਲਕ ਪਾਊਡਰ ਤੁਸੀਂ ਚਮਚ ਚਮਚ ਕਰਕੇ ਐਡ ਕਰਨਾ ਆ, ਜ਼ਿਆਦਾ ਜ਼ਿਆਦਾ ਨਹੀਂ ਪਾਉਣਾ। ਹਲਕਾ ਚਮਚ ਚਮਚ ਕਰਕੇ ਐਡ ਕਰਨਾ ਤਾਂ ਕਿ ਗੁਠਲੀ ਜਿਹੀ ਨਾ ਬਣੇ। ਉਹਨੂੰ ਮਿਕਸ ਕਰਦੇ ਜਾਣਾ ਆ। ਦੇਖੋ, ਇਸੇ ਤਰੀਕੇ ਮੈਂ ਹੋਰ ਜਿਹੜਾ ਪਾਊਡਰ ਜਿਹੜਾ ਆ ਮਿਲਕ ਪਾਊਡਰ ਐਡ ਕਰੂੰਗੀ ਇੱਕ ਚਮਚ ਚਮਚ ਕਰਕੇ। ਇਸ ਤਰ੍ਹਾਂ ਅਸੀਂ ਸਾਰਾ ਪਾਊਡਰ ਚਮਚ ਚਮਚ ਕਰਕੇ ਪਾ ਪਾ ਚੁੱਕੇ ਹਾਂ। ਹੁਣ ਅਸੀਂ ਜਿਹੜੀ ਅੱਗ ਆ ਬਿਲਕੁਲ ਅਸੀਂ ਹੌਲੀ ਰੱਖਣੀ ਆ, ਕਿਉਂਕਿ ਹੁਣ ਨੀਚੇ ਲੱਗੇਗਾ ਇਹ। ਬਿਲਕੁਲ ਹਿਲਾਉਂਦੇ ਜਾਣਾ ਹੈ, ਉਦੋਂ ਤੱਕ ਹਿਲਾਉਣਾ ਜਦੋਂ ਤੱਕ ਜਿਹੜਾ ਆ ਘੀਆ ਘਿਓ ਨਾ ਛੱਡ ਦੇਵੇ।
ਬਿਲਕੁਲ ਸਲੋ ਰੱਖਣੀ ਆ ਅੱਗ। ਬਰਫੀ ਬਣ ਕੇ ਤਿਆਰ ਹੋ ਗਈ ਆ, ਬਿਲਕੁਲ ਵੀ ਕੜਾਈ ਦੇ ਨਾਲ ਚਿਪਕ ਨਹੀਂ ਰਹੀ। ਹੁਣ ਅਸੀਂ ਇਹਨੂੰ ਬਾਹਰ ਕੱਢ ਲੈਂਦੇ ਆ, ਟਰੇ ਦੇ ਵਿੱਚ ਕੱਢ ਲਾਂਗੇ। ਸਾਰੇ ਪਾਸੇ ਅਸੀਂ ਇਕੁਅਲ ਇਹਨੂੰ ਸਪਰੈਡ ਕਰ ਲੈਣਾ। ਅਗਰ ਤੁਸੀਂ ਬਰਤਨ ਸਟੀਲ ਦਾ ਜਾਂ ਕੋਈ ਹੋਰ ਲੈ ਰਹੇ ਆ ਤਾਂ ਥੱਲਿਓਂ ਗਰੀਸ ਕਰਨਾ ਆ। ਮੈਂ ਇਹ ਵਾਲਾ ਬਰਤਨ ਲੈ ਰਹੀ ਹਾਂ, ਇਹਨੂੰ ਥੱਲਿਓਂ ਗਰੀਸ ਕਰਨ ਦੀ ਲੋੜ ਨਹੀਂ ਹੈਗੀ। ਤੁਸੀਂ ਥੋੜਾ ਥੋੜਾ ਇਸ ਤਰ੍ਹਾਂ ਬਦਾਮ ਜਿਹੜੇ ਆ ਉਹ ਵੀ ਸਪ੍ਰਿੰਕਲ ਕਰ ਸਕਦੇ, ਕੋਈ ਵੀ ਤੁਸੀਂ ਡਰਾਈ ਫਰੂਟ ਜਿਹੜਾ ਉੱਪਰ ਪਾ ਸਕਦੇ ਆ। ਹਾਂਜੀ, ਇੱਕ ਘੰਟਾ ਇਹਨੂੰ ਅਸੀਂ ਫ੍ਰਿਜ 'ਚ ਰੱਖ ਲਾਂਗੇ, ਫਿਰ ਇਹਦੀਆਂ ਬਰਫੀ ਦੀਆਂ ਜਿਹੜੀਆਂ ਟੁਕੜੀਆਂ ਬਹੁਤ ਅੱਛੀਆਂ ਕੱਟੀਆਂ ਜਾਣਗੀਆਂ।
ਹਾਂਜੀ, ਦੇਖੋ ਅਸੀਂ ਇਹਨੂੰ ਇਸ ਤਰ੍ਹਾਂ ਪੀਸ ਕੱਟ ਲਾਂਗੇ, ਜਿਸ ਤਰ੍ਹਾਂ ਅਸੀਂ ਬਰਫੀ ਦੇ ਪੀਸ ਕੱਟਦੇ ਹਾਂ। ਇਸੇ ਤਰੀਕੇ ਅਸੀਂ ਇਸ ਸਾਈਡ ਨੂੰ ਵੀ ਕਰ ਲਾਂਗੇ। ਹਾਂਜੀ, ਦੇਖੋ ਬਰਫੀ ਸਾਡੀ ਜਿਹੜੀ ਆ ਬਹੁਤ ਵਧੀਆ ਬਣ ਕੇ ਤਿਆਰ ਹੋਈ ਆ। ਦੇਖੋ ਸੌਫਟ ਸੌਫਟ ਜਿਹੜੀ ਬਰਫੀ ਆ ਬਿਲਕੁਲ ਬਣ ਕੇ ਤਿਆਰ ਹੋਈ ਆ। ਇਹ ਖਾਣ ਵਿੱਚ ਵੀ ਓਨੀ ਟੇਸਟੀ ਹੋਊਗੀ ਜਿੰਨੀ ਇਹ ਦੇਖਣ ਵਿੱਚ ਵਧੀਆ ਲੱਗ ਰਹੀ ਆ। ਦੇਖੋ ਕਿੰਨੀ ਸੌਫਟ ਜਿਹੜੀ ਬਣ ਕੇ ਤਿਆਰ ਹੋਈ ਆ, ਬਹੁਤ ਜ਼ਿਆਦਾ ਟੇਸਟੀ ਜਿਹੜੀ ਆ ਔਰ ਸੌਫਟ ਬਣ ਕੇ ਤਿਆਰ ਹੋਈ ਆ ਇਹ।
ਤੁਸੀਂ ਵੀ ਮੇਰੇ ਇਸ ਤਰੀਕੇ ਦੇ ਨਾਲ ਬਰਫੀ ਬਣਾਓ, ਖਾਓ, ਘੀਆ ਦਾ ਇਸਤੇਮਾਲ ਜ਼ਿਆਦਾ ਕਰੋ। Thank you.